ਹਾਲੇਲੂਇਆ, ਹਾਲੇ तो गाओ ਸਾਰੇ ਹਾਲੇਲੂਇਆ। तो गाओ ਸਾਰੇ ਹਾਲੇਲੂਇਆ। महाअभिषेक का परमेश्वर, महासामर्थ का परमेश्वर, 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 महाअभिषेक का परमेश्वर, महासामर्थ का महाअभिषेक का परमेश्वर, महासामर्थ का परमेश्वर, महाअभिषेक का परमेश्वर, महासामर्थ का परमेश्वर, महाअभिषेक का परमेश्वर, महासामर्थ का परमेश्वर। बदरूहें भी चीखे चिल्लाए, मसाया आगे का हरी और छाया। बदरूहें भी चीखे चिल्लाए, मसाया आगे का हरी और छाया। हाँ, बदरूहें भी चीखे चिल्लाए, मसाया आगे का हरी और छाया। बदरूहें भी चीखे चिल्लाए, मसाया आगे का हरी और छाया। ओ तेरा सोगी आनंद में बदलने एक संतों पे आया। तेरा सोग आनंद में बदलने महाय को हो तैयार हो से है भरता, उसके आगे ही झुकता मेरा सर। उसके आगे ही झुकता मेरा सर। हाँ, उसके आगे ही झुकता मेरा सर।
ਹੱਥ ਉਠਾਓ, ਬੋਲੋ, ਪਰਮੇਸ਼ਵਰ ਯਿਸੂ ਮਸੀਹ, ਮੈਂ ਇਸ ਗੱਲ ਤੇ ਵਿਸ਼ਵਾਸ ਕਰਦਾ ਕਿ ਜਿਸ ਰਾਤ ਤੁਸੀਂ ਸਲੀਬ ਤੇ ਗਏ, ਯਿਸੂ ਮਸੀਹ, ਤੁਹਾਡਾ ਬਦਨ, ਤੁਹਾਡਾ ਸਰੀਰ ਤੋੜਿਆ ਗਿਆ ਸੀ। ਤੁਸੀਂ ਆਪਣੇ ਚੇਲਿਆਂ ਨੂੰ ਕਿਹਾ ਕਿ ਜਿਸ ਰਾਤ ਜਦੋਂ ਮੈਂ ਫੜਵਾਇਆ ਗਿਆ, ਪ੍ਰਭੂ ਯਿਸੂ, ਤੂੰ ਆਖਿਆ, ਇਹ ਰੋਟੀ ਮੇਰਾ ਸਰੀਰ ਹੈ, ਇਹ ਰੋਟੀ ਮੇਰਾ ਸਰੀਰ ਹੈ ਜਿਹੜਾ ਤੁਹਾਡੇ ਪਾਪਾਂ ਦੇ ਲਈ ਤੋੜਿਆ ਜਾਂਦਾ ਹੈ। ਇਹ ਯਿਸੂ ਮਸੀਹ, ਤੇਰਾ ਸਰੀਰ ਮੇਰੇ ਪਾਪਾਂ ਦੇ ਲਈ, ਬੋਲੋ, ਸਲੀਬ ਦੇ ਉੱਪਰ ਤੋੜਿਆ ਗਿਆ। ਮੈਂ ਵਿਸ਼ਵਾਸ ਕਰਦਾ ਹਾਂ, ਯਿਸੂ ਮਸੀਹ, ਤੇਰਾ ਬਦਨ, ਤੇਰਾ ਸਰੀਰ ਮੇਰੇ ਪਾਪਾਂ ਦੀ ਮਾਫੀ ਲਈ ਤੋੜਿਆ ਗਿਆ। ਯਿਸੂ ਮਸੀਹ, ਤੁਸੀਂ ਰੋਟੀ ਲਈ ਧੰਨਵਾਦ ਕਰਕੇ ਉਸ ਰੋਟੀ ਨੂੰ ਤੋੜਿਆ। ਯਿਸੂ ਮਸੀਹ, ਤੁਸੀਂ ਧੰਨਵਾਦ ਕਰਕੇ ਰੋਟੀ ਤੋੜੀ ਅਤੇ ਕਿਹਾ, ਇਹ ਰੋਟੀ ਮੇਰਾ ਮਾਸ ਹੈ, ਜਦੋਂ ਕਦੇ ਇਹ ਰੋਟੀ ਖਾਓ। ਹੇ ਯਿਸੂ ਮਸੀਹ, ਤੁਸੀਂ ਮੈਨੂੰ ਕਿਹਾ, ਇਹ ਰੋਟੀ ਨਹੀਂ, ਇਹ ਮੇਰਾ ਮਾਸ ਹੈ। ਯਿਸੂ ਮਸੀਹ, ਤੇਰੀ ਦੇਹ ਮੇਰੇ ਪਾਪਾਂ ਦੀ ਮਾਫੀ ਲਈ, ਮੇਰੇ ਰੋਗਾਂ ਦੀ ਚੰਗਾਈ ਦੇ ਲਈ ਤੁਹਾਡੀ ਦੇਹ ਤੋੜੀ ਗਈ। ਜਦੋਂ ਮੈਂ ਰੋਟੀ ਲਵਾਂ, ਉਹ ਰੋਟੀ ਨਹੀਂ, ਉਹ ਤੁਹਾਡੇ ਸਰੀਰ ਦਾ ਟੁਕੜਾ, ਤੁਹਾਡਾ ਮਾਂਸ ਬਣ ਜਾਵੇ ਤੇ ਮੈਂ ਖਾਵਾਂ ਤੇ ਮੇਰਾ ਸਰੀਰ ਤੁਹਾਡੀ ਮਹਿਮਾ ਕਰਨ ਵਾਲਾ ਬਣੇ। ਜਦੋਂ ਮੈਂ ਦਾਖਰਸ ਪੀਵਾਂ, ਦਾਖਰਸ ਜੋ ਤੁਸੀਂ ਕਿਹਾ ਇਹ ਮੇਰੇ ਲਹੂ 'ਚ ਨਵਾਂ ਨੇਮ ਹੈ, ਜਿਹੜਾ ਤੁਹਾਡੇ ਪਾਪਾਂ ਦੀ ਮਾਫੀ ਲਈ ਵਹਾਇਆ ਗਿਆ। ਯਿਸੂ ਮਸੀਹ, ਤੇਰਾ ਲਹੂ ਮੇਰੇ ਪਾਪਾਂ ਦੀ ਮਾਫੀ ਲਈ ਸਲੀਬ ਦੇ ਉੱਪਰ ਡੋਲਿਆ। ਯਿਸੂ ਮਸੀਹ, ਤੁਸੀਂ ਮੇਰੇ ਪਾਪਾਂ ਦੀ ਮਾਫੀ ਲਈ ਮਾਰੇ ਗਏ, ਦੱਬੇ ਗਏ, ਫਿਰ ਜੀ ਉੱਠੇ। ਤੁਸੀਂ ਅੱਜ ਵੀ ਜ਼ਿੰਦਾ ਹੋ। ਯਿਸੂ ਮਸੀਹ, ਜਦੋਂ ਮੈਂ ਇਹ ਰੋਟੀ ਖਾਵਾਂ ਜੋ ਯਿਸੂ ਦਾ ਬਦਨ ਦਾ ਮਾਸ ਹੈ, ਜਦੋਂ ਮੈਂ ਦਾਖਰਸ ਪੀਵਾਂ ਜੋ ਯਿਸੂ ਦਾ ਲਹੂ ਹੈ, ਅੱਜ ਮੈਨੂੰ ਉਹ ਬਲ, ਉਹ ਸ਼ਕਤੀ, ਉਹ ਤਾਕਤ ਮਿਲੇ ਕਿ ਮੈਂ ਯਿਸੂ ਮਸੀਹ ਦੇ ਮੁਰਦਿਆਂ ਵਿੱਚੋਂ ਜੀ ਉੱਠਣ ਦਾ ਪ੍ਰਚਾਰ ਕਰਦਾ ਰਵਾਂ ਜਦ ਤੱਕ ਯਿਸੂ ਮਸੀਹ ਨਾ ਆਵੇ। ਅੱਖਾਂ ਬੰਦ ਕਰਕੇ ਪ੍ਰਾਰਥਨਾ ਕਰਨੀ ਹੈ ਕਿ ਪਰਮੇਸ਼ਰ ਮੈਨੂੰ ਬਲ ਦੇ ਤਾਂ ਕਿ ਮੈਂ ਤੁਹਾਡੀ ਮੌਤ ਦਾ ਪ੍ਰਚਾਰ ਕਰ ਸਕਾਂ। ਯਹੋਵਾ ਇਹ ਦਾਖਰਸ ਤੇਰਾ ਪਵਿੱਤਰ ਲਹੂ ਹੈ। ਪਰਮੇਸ਼ਵਰ ਰੋਟੀ, ਯਿਸੂ ਮਸੀਹ ਤੁਹਾਡਾ ਇਹ ਸਰੀਰ ਹੈ ਜੋ ਸਾਡੇ ਮੇਰੇ ਪਾਪਾਂ ਲਈ ਤੋੜਿਆ ਗਿਆ। ਯਿਸੂ ਦੇ ਨਾਂ 'ਚ ਮੈਂ ਬਰਕਤ ਮੰਗਦਾ ਹਾਂ। ਜੀਸਸ, ਜੀਸਸ, ਦਾਖਰਸ ਤੇ ਬਰਕਤ ਦਿਓ, ਵੰਡ ਦਿਓ ਫਟਾਫਟ। ਇੰਨਾ ਟਾਈਮ ਇਹ ਰੋਟੀ ਦੇਣੀ ਪਹਿਲਾਂ। ਇੱਧਰ ਸ਼ੁਰੂ ਕਰੋ, ਪਹਿਲਾਂ ਇੱਧਰ ਲਿਆਓ। Jesus, thank you Jesus, thank you Jesus, thank you Jesus. ਇਹਨੂੰ ਰੋਟੀ ਆਏਗੀ ਸਾਡੇ ਕੋਲ, ਆਪਾਂ ਇਹਨੂੰ ਇੱਕ ਸਾਥ ਲਵਾਂਗੇ ਮਿਲ ਕੇ। ਜੀਸਸ, ਦੁਆ ਕਰਦੇ ਰਹੀਏ, ਅਸੀਂ ਵਰਸ਼ਿਪ ਵਿੱਚ ਜਾਵਾਂਗੇ।
आया महाअभिषेक, आया महाअभिषेक, आया महाअभिषेक,
ਆਇਆ ਮਹਾਅਭਿਸ਼ੇਕ,
महाअभिषेक आया महाअभिषेक,
ਮਹਾਅਭਿਸ਼ੇਕ ਆਇਆ ਮਹਾਅਭਿਸ਼ੇਕ,
अभिषेक आया महाअभिषेक,
ਮਹਾਅਭਿਸ਼ੇਕ ਆਇਆ ਮਹਾਅਭਿਸ਼ੇਕ।
ये है पाक यहोवा का महाअभिषेक,
ਪਾਕ ਯਹੋਵਾ ਕਾ ਮਹਾਅਭਿਸ਼ੇਕ,
ये है पाक यहोवा का महाअभिषेक,
ਪਾਕ ਯਹੋਵਾ ਕਾ ਮਹਾਅਭਿਸ਼ੇਕ।
ये है रूहे खुदावंद का महाअभिषेक,
ये है रूहे खुदावंद का महाअभिषेक।
ये जलाली खुदावंद का महाअभिषेक,
जलाली खुदावंद का महाअभिषेक,
ये जलाली खुदावंद का महाअभिषेक,
जलाली खुदावंद का महाअभिषेक।
ये है है खुदावंद का महाअभिषेक।
ये है रूह खुदावंद का महाअभिषेक।
ये है जिंदा लहू का महाअभिषेक।
ये है जिंदा लहू का महाअभिषेक।
ਹੱਥ ਉਠਾਓ, ਇਸ ਰੋਟੀ ਨੂੰ ਲਵਾਂਗੇ।
का महाअभिषेक।
ਇਹ ਦਾਖਰਸ ਵੀ ਆ ਰਿਹਾ। ਬੋਲੋ, ਪ੍ਰਭੂ ਯੀਸ਼ੂ ਮਸੀਹ, ਇਹ ਉਹ ਰੋਟੀ ਹੈ ਜੋ ਸਾਨੂੰ ਹੁਕਮ ਮਿਲਿਆ ਕਿ ਜਦੋਂ ਰੋਟੀ ਖਾਓ ਤੇ ਪਿਆਲੇ 'ਚ ਪੀਵੋ, ਤੁਸੀਂ ਮੇਰੀ ਮੌਤ ਦਾ ਪ੍ਰਚਾਰ ਕਰਦੇ ਰਹਿੰਦੇ ਹੋ। ਯਿਸੂ ਮਸੀਹ, ਇਹ ਰੋਟੀ ਯਿਸੂ ਦਾ ਬਦਨ ਹੈ। ਪ੍ਰਭੂ ਯੀਸ਼ੂ ਤੇਰਾ ਮਾਸ ਹੈ ਜਿਹੜਾ ਮੇਰੇ ਲਈ ਤੋੜਿਆ ਗਿਆ।
ਜਿਹੜਾ ਮੇਰੇ ਲਈ ਤੋੜਿਆ ਗਿਆ।
ਯਿਸੂ ਦੇ ਨਾਮ 'ਚ ਆਮੀਨ।
ਯੀਸ਼ੂ ਦੇ ਨਾਮ। ਆਮੀਨ।
ਇੱਕ ਸਾਥ ਸਭ ਖਾਵਾਂਗੇ ਨੂੰ ਧੰਨਵਾਦ ਕਰਦੇ ਹੋਏ। Thank you Jesus. ਇਸ ਤਰ੍ਹਾਂ ਰੋਟੀ ਖਾਣ ਤੋਂ ਬਾਅਦ ਪ੍ਰਭੂ ਯੀਸ਼ੂ ਮਸੀਹ ਨੇ ਪਿਆਲਾ ਲਿਆ, ਦਾਖਰਸ ਸਭ ਕੋਲ ਆਏਗਾ ਔਰ ਅਸੀਂ ਇੱਕ ਸਾਥ ਇਹਨੂੰ ਲਵਾਂਗੇ। ਔਰ ਜੇ ਕੱਪ ਨੇ ਇਹ ਆਦਰ ਸਤਿਕਾਰ ਦੇ ਨਾਲ ਟੇਬਲ ਤੇ ਰੱਖਣੇ ਆ, ਸੁੱਟਣਾ ਨਹੀਂ ਆ। Thank you Jesus. ਦਾਖਰਸ ਅਗਰ ਆ ਗਿਆ ਤੁਹਾਡੇ ਕੋਲ, ਆਪਣੇ ਹੱਥਾਂ 'ਚ ਲਓ, ਬੋਲੋ, ਯੀਸ਼ੂ ਮਸੀਹ, ਇਹ ਪਿਆਲਾ ਜੋ ਨਵੇਂ ਨਿਯਮ ਦੇ ਵਿੱਚ ਇਹ ਦਾਖਰਸ ਯਿਸੂ, ਇਹ ਮੇਰੇ ਪਾਪਾਂ ਦੀ ਮਾਫੀ ਲਈ ਤੁਹਾਡਾ ਲਹੂ ਸਲੀਬ ਤੇ ਉੱਪਰ ਡੁੱਲਿਆ। ਮੈਂ ਇਸ ਦਾਖਰਸ ਨੂੰ ਗ੍ਰਹਿਣ ਕਰਦਾ। ਯਿਸੂ ਦਾ ਪਵਿੱਤਰ ਲਹੂ ਹੈ ਔਰ ਅੱਜ ਮੈਂ ਇਹਨੂੰ ਪੀ ਰਿਹਾ, ਮੇਰੇ ਅੰਦਰ ਯਿਸੂ ਦਾ ਲਹੂ ਆਵੇ, ਮੇਰਾ ਸਰੀਰ ਯਿਸੂ ਦਾ ਮੰਦਰ ਬਣੇ ਔਰ ਮੈਂ ਯਿਸੂ ਮਸੀਹ ਦੀ ਮੌਤ ਦਾ ਪ੍ਰਚਾਰ ਕਰਦਾ ਰਵਾਂ ਜਦ ਤੱਕ ਪ੍ਰਭੂ ਨਾ ਆਵੇ। ਯਿਸੂ ਦੇ ਨਾਮ 'ਚ ਆਮੀਨ।
ਯੀਸ਼ੂ ਦਾ ਲਹੂ ਜੋ ਸਾਡੇ
ਇਹਨੂੰ ਅਸੀਂ ਆਦਰ ਸਤਿਕਾਰ ਨਾਲ ਲਵਾਂਗੇ, ਆਪਣੇ ਮੱਥੇ ਨੂੰ ਲਗਾਉਂਦੇ ਹੋਏ।
ਯੀਸ਼ੂ ਦਾ ਲਹੂ ਜੋ ਸਾਡੇ ਪਾਪਾਂ ਲਈ
ਮਹਾਨ ਪਵਿੱਤਰ ਸਰਵ ਸ਼ਕਤੀਮਾਨ ਪਿਆਰੇ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਅੱਜ ਇਸ ਮਹਾਨ ਦਿਨ ਦੇ ਲਈ, ਇਸ ਪਵਿੱਤਰ ਦਿਨ ਦੇ ਲਈ। ਯਿਸੂ ਮਸੀਹ ਜੀ, ਤੁਹਾਡਾ ਸ਼ੁਕਰਾਨਾ ਕਰਦੇ ਹਾਂ। ਮਹਾਨ ਪਵਿੱਤਰ ਆਤਮਾ ਜੀ, ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਤੁਹਾਡੀ ਮਹਾ ਸਾਮਰਥ, ਤੁਹਾਡੇ ਮਹਾਅਭਿਸ਼ੇਕ ਲਈ ਧੰਨਵਾਦ ਕਰਦੇ ਹਾਂ। ਪ੍ਰਭੂ ਭੋਜ ਅੱਜ ਅਸੀਂ ਸਿੱਖਿਆ ਕਿ ਕਿਸ ਤਰੀਕੇ ਨਾਲ ਸੰਸਾਰ ਨੂੰ ਜੀਵਨ ਦੇਣ ਦੇ ਲਈ ਤੁਸੀਂ ਅਬਰਾਹਮ ਦੇ ਪੁੱਤਰ ਇਸਾਕ ਦਾ ਬਲੀਦਾਨ ਕੀਤਾ। ਮਹਾਨ ਪਰਮੇਸ਼ਵਰ, ਸਦਾ ਦੀ ਮੁਕਤੀ ਦੇ ਵਾਸਤੇ ਤੁਸੀਂ ਔਰ ਪਾਪਾਂ ਦੀ ਮਾਫੀ ਲਈ ਤੁਸੀਂ ਇਸਾਕ ਦੇ ਰੂਪ 'ਚ ਇਹ ਦੁਨੀਆ 'ਚ ਆਪਣਾ ਬੇਟਾ ਯਿਸੂ ਭੇਜਿਆ, ਜੋ ਮੇਰੇ ਪਾਪਾਂ ਦੀ ਮਾਫੀ ਲਈ, ਪੂਰੀ ਦੁਨੀਆ ਸੰਸਾਰ ਦੀ ਪਾਪਾਂ ਦੀ ਮਾਫੀ ਲਈ ਪ੍ਰਭੂ ਯਿਸੂ ਸਲੀਬ ਤੇ ਮਰੇ, ਦੱਬੇ ਗਏ ਤੇ ਫਿਰ ਜੀ ਉੱਠੇ। ਅੱਜ ਇਹ ਸੰਦੇਸ਼ ਦੁਨੀਆ ਦੇ ਅਲੱਗ-ਅਲੱਗ ਦੇਸ਼ਾਂ 'ਚ ਜਿੱਥੇ ਵੀ ਲੋਕ ਵਸਦੇ ਨੇ, ਇਹ ਸੰਦੇਸ਼ ਜਾਏ ਅਤੇ ਲੋਕ ਸੁਣਦੇ ਹੋਏ ਮੁਕਤੀ ਗ੍ਰਹਿਣ ਕਰਨ। ਮਨੁੱਖ ਜਾਤੀ ਯਿਸੂ ਮਸੀਹ ਨੂੰ ਆਪਣਾ ਨਿਜਾਤ ਦਹਿੰਦਾ, ਮੁਕਤੀਦਾਤਾ, ਸੈਲਵੇਸ਼ਨ ਕਰਕੇ ਮੰਨ ਲਵੇ ਤੇ ਜਦੋਂ ਜੋ ਲੋਕ ਯਿਸੂ ਦੇ ਨਾਮ ਤੇ ਵਿਸ਼ਵਾਸ ਕਰਨ ਔਰ ਉਹਨਾਂ ਦੇ ਪਾਪ ਸ਼ਮਾ ਹੋਣ ਔਰ ਸਦਾ ਦੀ ਜ਼ਿੰਦਗੀ ਮਿਲੇ, ਛੁਟਕਾਰਾ ਮਿਲੇ। ਪਰਮੇਸ਼ਵਰ ਪਿਤਾ, ਮੈਂ ਅੱਜ ਦੀ ਬੰਦਗੀ ਦੇ ਲਈ ਔਰ ਸਾਰੇ ਇੰਤਜ਼ਾਮਾਤ ਦੇ ਲਈ ਔਰ ਜੋ ਵੀ ਅਸੀਂ ਤੇਰੇ ਭਵਨ ਦੇ ਲਈ ਜੋ ਕੁਝ ਬਣਾਉਣ ਜਾ ਰਹੇ ਔਰ ਜੋ ਵੀ ਉਹਦੇ ਲਈ ਯੋਗਦਾਨ ਤੇਰੀ ਸੰਗਤ ਨੇ, ਤੇਰੇ ਬੇਟੇ ਬੇਟੀਆਂ ਨੇ ਪਾਇਆ, ਥੋੜੇ 'ਚ ਥੋੜਾ ਅਤੇ ਬਹੁਤ 'ਚ ਬਹੁਤਾ ਜਿੰਨਿਆਂ ਨੇ ਬੀਜਿਆ, ਔਰ ਉਹ ਹਜ਼ਾਰਾਂ ਗੁਣਾ ਬਰਕਤ ਨੂੰ ਗ੍ਰਹਿਣ ਕਰਨ। ਮੇਰੇ ਪਰਮੇਸ਼ਵਰ, ਅਸੀਂ ਧੰਨਵਾਦ ਕਰਦੇ ਹਾਂ ਪੂਰੀ ਸੰਗਤ ਲਈ, ਸੰਤ ਪੌਲ ਮਹਾਅਭਿਸ਼ੇਕ ਚਰਚ ਦੇ ਲਈ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਹੋਏ ਸਭ ਤੇਰੇ ਲੋਕ ਅੱਜ ਯਿਸੂ ਦੇ ਨਾਮ ਵੱਡੀ ਬਰਕਤ ਨੂੰ ਗ੍ਰਹਿਣ ਕਰਨ। ਔਰ ਅਸੀਂ ਪ੍ਰਾ- ਇਹ ਪ੍ਰਾਰਥਨਾ ਕਰਦੇ ਹਾਂ ਪਿਤਾ, ਤੇਰਾ ਪ੍ਰੇਮ, ਪਵਿੱਤਰ ਆਤਮਾ ਦੀ ਸੰਗਤ, ਪ੍ਰਭੂ ਯਿਸੂ ਮਸੀਹ ਦੀ ਕਿਰਪਾ ਹੁਣ ਤੋਂ ਮੇਰੇ ਨਾਲ, ਪੂਰੇ ਪਰਿਵਾਰ ਨਾਲ, ਸੰਤ ਪੌਲ ਮਹਾਅਭਿਸ਼ੇਕ ਚਰਚ, ਮਹਾਅਭਿਸ਼ੇਕ ਚਰਚ ਪੂਰੀ ਦੁਨੀਆ ਦੇ ਵਿੱਚ, ਇਜ਼ਰਾਈਲ, ਯਰੂਸ਼ਲਮ ਦੇ ਨਾਲ ਹੁਣ ਤੋਂ ਲੈ ਕੇ ਜੁਗ ਜੁਗ ਹੁੰਦੀ ਰਹੇ। ਸਭ ਬੋਲੋ ਆਮੀਨ, ਆਮੀਨ, ਆਮੀਨ। ਸੋ ਸਾਰਿਆਂ ਨੂੰ ਜੈ ਮਸੀਹ ਦੀ। ਔਰ ਜੋ ਨਵੇਂ ਲੋਕ ਆਏ ਨੇ, ਜਰੂਰ ਮਿਲ ਕੇ ਜਾਣਗੇ। ਲੰਗਰ ਸਾਰਿਆਂ ਵਾਸਤੇ ਤਿਆਰ ਹੈ, ਸਭ ਨੇ ਖਾਣਾ ਖਾ ਕੇ ਜਾਣਾ। ਔਰ ਆਫਰਿੰਗ ਤੁਸੀਂ ਟੇਬਲ ਤੇ ਰੱਖ ਸਕਦੇ ਹੋ। ਔਰ ਦਾਖਰਸ ਇਹ ਪ੍ਰਭੂ ਭੋਜ ਘਰ ਜਾ ਕੇ ਘਰ ਲੈ ਕੇ ਜਾਣ ਵਾਸਤੇ ਨਹੀਂ ਹੈਗਾ, ਜਿਹੜੇ ਇੱਥੇ ਆਏ ਨੇ ਉਹਨਾਂ ਵਾਸਤੇ ਹੈ, ਔਰ ਬਿਨਾਂ ਪੁੱਛੇ ਕੋਈ ਲੈ ਕੇ ਵੀ ਨਾ ਜਾਵੇ। ਮਹਾਨ ਪ੍ਰਭੂ ਜੀ, ਤੁਹਾਡਾ ਸ਼ੁਕਰ ਕਰਦਾ। Thank you Jesus, thank you Master. महान पिता परमेश्वर, तेरे लोगों पर तेरा बड़ा अनुग्रह बना रहे। मैं सारी महिमा आपको देता हूँ परमेश्वर। आज की प्रार्थना सभा को तेरे हाथ में देता हूँ और आने वाले सत्संग को, स्वर्गीय धन की आशीष को तेरे हाथ में देता हूँ। लोग बड़ी बरकत को ग्रहण करें जब लोग आए और आशीष पाए। तेरा स्वर्गीय दूत लेकर आए और आने वाले समय में हम सब लोग मिलकर पूरे सही समय पर आप प्रार्थना को शुरू करें।